ਕਿਸਾਨ ਵੀਰੋ, ਤੁਹਾਡਾ ਬਰਾੜ ਕੈਟਲ ਫਾਰਮ ਤੇ ਸਵਾਗਤ ਕੀਤਾ ਜਾਂਦਾ ਜੀ। ਜੇ ਕਿਸੇ ਵੀਰ ਨੇ ਆਪਣੇ ਤੋਂ ਵੀਡੀਓ ਬਣਾਉਣੀ, ਆਪਣਾ ਜਰੂਰ ਕੰਟੈਕਟ ਕਰੋ। ਆਪਣਾ ਫੋਨ ਨੰਬਰ ਹੈਗਾ ਜੀ ਪਚਾਨਵੇਂ ਜ਼ੀਰੋ ਅਠਾਰਾਂ ਅਠਾਈ ਪੰਜ ਸੌ ਇੱਕੀ ਵੀਰੇ ਆਪਣਾ ਕੰਟੈਕਟ ਨੰਬਰ ਆ। ਅੱਜ ਦੀ ਵੀਡੀਓ ਵੀ ਪਿੰਡ ਮਲੂਕਾ, ਜ਼ਿਲ੍ਹਾ ਬਾਈ ਨੂੰ ਬਠਿੰਡਾ ਪੈ ਜਾਂਦਾ, ਤੇ ਬਾਕੀ ਕਾਲੇ ਬਾਈ ਤੋਂ ਪੁੱਛਦੇ ਆ ਜਾਣਕਾਰੀ।
ਨੇੜੇ ਭਗਤਾ ਭਾਈ।
ਆ ਜਾ ਬਾਈ ਕਾਲੇ। ਸਤਿ ਸ਼੍ਰੀ ਅਕਾਲ ਬਾਈ ਜੀ।
ਸਤਿ ਸ੍ਰੀ ਅਕਾਲ ਜੀ ਬਾਈ ਜੀ, ਹੋਰ ਠੀਕ ਠਾਕ ਹੈ ਜੀ?
ਹਾਂਜੀ ਵਧੀਆ ਜੀ। ਕਾਲੇ ਵੀਰ, ਆਪਣੇ ਘਰ ਆਉਣਾ, ਐਡਰੈਸ ਕਨਫਰਮ ਕਰ ਦਿਓ ਜੀ।
ਘਰ ਆਉਣਾ ਜੀ ਪਿੰਡ ਮਲੂਕਾ, ਨੇੜੇ ਭਗਤਾ ਭਾਈ ਕਾ, ਤਹਿਸੀਲ ਰਾਮਪੁਰਾ ਫੂਲ।
ਹਾਂਜੀ, ਠੀਕ ਹੈ ਬਾਈ ਜੀ।
ਨਾਂ ਸਾਡਾ ਹੈਗਾ ਜੀ ਸੁਖਜੀਤ ਸਿੰਘ ਹੈ ਜੀ।
ਠੀਕ ਹੈ ਬਾਈ।
ਠੀਕ ਹੈ ਜੀ।
ਤੇ
ਆ ਇਹ ਲਿਆਂਦੀ ਸੀ ਆਪਾਂ, ਇਹ ਲਿਆਂਦੀ ਸੀਗੀ ਰਾਤ ਹੀ, ਤੇ ਉੱਥੇ ਸਤਾਰਾਂ ਅਠਾਰਾਂ ਕਿਲੋ ਦੁੱਧ ਚੋ ਕੇ ਲਿਆਂਦਾ ਜੀ।
ਹਾਂਜੀ, ਠੀਕ ਹੈ ਬਾਈ ਜੀ।
ਠੀਕ ਹੈ ਜੀ। ਤੇ ਅੱਠਾਂ ਨੌਂ ਦਿਨਾਂ ਦੀ ਸੂਈ ਵੀ ਅੱਜ।
ਅੱਠ ਨੌ ਦਿਨ ਹੋ ਗਏ ਸੂਈ ਨੂੰ। ਬੱਚਾ ਕੀ ਹੈ ਮਗਰ ਬਾਈ ਜੀ?
ਹਾਂਜੀ ਹਾਂਜੀ। ਬੱਚਾ ਮਗਰ ਬੱਚੀ ਆ ਗਈ ਜੀ। ਬੱਚੀ ਵੀ ਇਹ ਹੈਗੀ ਆ ਉਹਦੀ ਆ ਵੇਰਕਾ ਦੇ ਬੁੱਲ ਦੀ ਬੱਚੀ ਹੈ ਜੀ।
ਠੀਕ ਹੈ ਬਾਈ ਜੀ।
ਹਾਂਜੀ ਹਾਂਜੀ।
ਵੀਰੇ ਸਤਾਰਾਂ ਲੀਟਰ ਦੁੱਧ ਦੀ ਬਾਈ ਚਵਾਈ ਕਰਕੇ ਲੈ ਕੇ ਆਇਆ। ਸੱਤ ਅੱਠ ਦਿਨ ਹੋ ਗਏ ਵਹਿੜ ਸੂਈ ਨੂੰ। ਕਿਹੜਾ ਸੂਆ ਸੂਈ ਹੈ ਬਾਈ ਇਹ?
ਦੂਜਾ ਸੂਆ ਸੂਈ ਆ ਬਾਈ।
ਦੂਜਾ ਸੂਆ ਸੂਈ ਹੈ।
ਹਾਂਜੀ।
ਮੜਾ ਕੱਢ ਲਓ ਬਾਹਰ, ਆਪਾਂ ਬਾਈ ਤੋਰਾ ਵਿਖਾ ਦਈਏ। ਬਾਡੀ ਬਣਤਰ ਦੀ ਥੋੜੀ ਹਲਕੀ ਹੈ ਬਾਈ ਜੀ। ਮਗਰ ਇਹਦੇ ਬੱਚੀ ਆ। ਅੱਠ ਦਸ ਦਿਨ ਹੋ ਗਏ ਵੀਰੇ ਸੂਈ ਨੂੰ। ਬੱਚੀ ਦਾ ਪ੍ਰਿੰਟ ਸੋਹਣਾ ਵੇਖ ਸਕਦੇ ਹੋ ਤੁਸੀਂ, ਸੋਹਣੀ ਬੱਚੀ ਆ। ਤੋਰਾ ਤੁਸੀਂ ਵੇਖ ਸਕਦੇ ਹੋ ਵਹਿੜ ਦਾ ਬਾਈ ਜੀ। ਆ ਜਾਓ ਬਾਈ ਜੀ। ਥੱਲੋਂ ਬਹੁਤ ਸਾਫ ਆ ਬਾਈ ਜੀ, ਥਣਾਂ ਦੀ ਕੁਆਲਿਟੀ ਸ਼ਾਨਦਾਰ ਆ। ਸੋਹਣਾ ਤੋਰਾ ਵਹਿੜ ਦਾ ਦੇਖ ਸਕਦੇ ਹੋ ਤੁਸੀਂ। ਆ ਜਾ ਵੀਰ ਕਾਲੇ। ਥੋੜਾ ਪਸ਼ੂ ਬਾਈ ਕੈਮਰੇ ਤੋਂ ਡਰ ਜਾਂਦਾ। ਥਣਾਂ ਦੀ ਕੁਆਲਿਟੀ ਚੈੱਕ ਕਰ ਸਕਦੇ ਹੋ, ਸ਼ਾਨਦਾਰ ਆ ਬਾਈ ਜੀ। ਬੰਦ ਹੋ ਗਿਆ।
ਵੈਸੇ ਗਾਈ ਵੀਹ ਪਲੱਸ ਆਈ ਗਈ ਇਹਨੇ ਪਹਿਲੇ ਸੂਈ ਇੱਕ ਦੁੱਧ ਚੰਗਾ ਕੱਢਿਆ, ਵੀਹ ਪਲੱਸ ਨੂੰ ਦਿੱਤਾ ਜੀ।
ਠੀਕ ਆ ਬਾਈ ਜੀ।
ਹਾਂਜੀ ਹਾਂਜੀ। ਐਤਕੀ ਵੀ ਹੋਣੀ ਹੈ ਵੀਹ ਪਲੱਸ ਦੀ।
ਠੀਕ ਆ ਬਾਈ ਜੀ।
ਹਾਂਜੀ, ਬਹੁਤ ਪਰ ਸੇਵਾ ਵਾਲੀ ਬਾਈ।
ਕੀ ਮੁੱਲ ਕਰਦੇ ਆ ਬਾਈ?
ਇਹਦਾ ਮੁੱਲ ਬਾਈ ਜੀ ਆਪਾਂ ਇਕਵੰਜਾ ਕੁ ਹਜ਼ਾਰ ਰੁਪਈਆ ਜੀ।
ਇਕਵੰਜਾ ਹਜ਼ਾਰ ਰੁਪਇਆ ਡਿਮਾਂਡ ਕਰਦੇ ਹੋ ਜੂ ਬਾਈ ਜੀ ਮੌਕੇ ਤੇ ਮਾਨਤਾ ਨਹੀਂ?
ਹਾਂ ਜੀ ਹਾਂ, ਮਾਨਤਾਨ ਖੁੱਲਾ ਕਰਾਂਗੇ ਜੀ, ਕੋਈ ਗੱਲ ਨਹੀਂ।
ਠੀਕ ਆ ਬਾਈ ਜੀ। ਤੇ ਮੱਝ ਦੀ ਡਿਟੇਲ ਦੱਸੋ, ਉਹਦੀ ਕੀ ਡਿਟੇਲ ਆ ਬਾਈ?
ਆ ਬੱਚੀ ਇੱਕ ਵਾਰੀ ਹੋਰ ਵਿਖਾ ਦਿਓ ਜੀ, ਵੇਰਕਾ ਦੇ ਹੱਠੇ ਦੀ ਬੱਚੀ ਹੈ ਜੀ।
ਠੀਕ ਆ ਬਾਈ ਜੀ।
ਸਪੈਸ਼ਲ ਟੀਕਾ ਭਰਾਇਆ ਸੀ ਉਹ ਬਾਈਆਂ ਨੇ। ਇਹ ਝੋਟੀ ਆ ਹਰਿਆਣੇ ਦੀ ਜੀ।
ਠੀਕ ਹੋ ਜੀ।
ਦੂਜਾ ਸੂਆ ਸੂਈ ਵੀ ਆ, ਤੀਜੇ ਨੂੰ ਤਿਆਰ ਹੋ ਗਈ ਜੀ।
ਠੀਕ ਹੋ ਜੀ। ਗੱਭਣਾ ਜੀ?
ਠੀਕ ਹੈ ਜੀ। ਹੁਣ ਇਹਦੇ ਥੱਲੇ ਵੀ ਤੁਹਾਨੂੰ ਦੱਸਦਾ ਮੈਂ, ਡੇਢ ਕੁ ਮਹੀਨੇ ਦਾ ਟੀਕਾ ਲੱਗਿਆ ਹੋਇਆ ਜੀ, ਚੈੱਕ ਪਾਸ ਤਾਂ ਨਹੀਂ ਆਉਂਦੀ ਹੈ ਜੀ।
ਠੀਕ ਹੋ ਜੀ। ਆਪਾਂ ਆਪ ਹੀ ਕਰਾ ਲਵਾਏ ਟੀਕਾ?
ਆਪ ਹੀ ਲਵਾਇਆ ਜੀ।
ਠੀਕ ਹੋ ਜੀ। ਤੇ ਦੁੱਧ ਕਿੰਨਾ ਬਾਈ ਜੀ ਇਹਦਾ?
ਦੁੱਧ ਦੇ ਥੱਲੇ ਜੀ ਮੰਨ ਲਓ ਦਸ ਵੀ ਹੋ ਜਾਂਦਾ ਕਈ ਵਾਰੀ, ਦਸ ਤੋਂ ਮਾੜਾ ਮੋਟਾ ਘੱਟ ਵੀ ਜਾਂਦਾ ਹੈ।
ਠੀਕ ਹੋ ਬਾਈ ਜੀ। ਤੇ ਬੱਚਾ ਕੀ ਆ ਬਾਈ ਮਗਰ ਇਹਦੇ?
ਠੀਕ ਹੈ ਜੀ। ਬੱਚਾ ਇਹਦੇ ਮਗਰ ਬਾਈ ਕੱਟੀ ਆ ਜੀ, ਉਧਰਲੇ ਸੀਮਨ ਦੇ ਵੀ ਕੱਟੀ ਆ ਮਗਰ ਇਹਦੇ।
ਆਹ ਠੀਕ ਹੈ ਬਾਈ, ਆਹ ਕੱਟੀ ਆ ਇਹਦੀ।
ਹਾਂ, ਬਹੁਤ ਡਬਲ ਕੱਟੀ ਆ।
ਠੀਕ ਹੈ ਬਾਈ ਜੀ।
ਆਪਾਂ ਤਾਂ ਬਾਈ ਕਈ ਵਪਾਰੀਆਂ ਦੀ ਆਦਤ ਹੁੰਦੀ ਹੈ, ਕੱਟੀ ਕੁੱਟੀ ਰੱਖ ਲੈਂਦੇ ਆਪਾਂ ਨਹੀਂ ਇਹ ਯਾਰ ਕੰਮ ਜਗ੍ਹਾ ਕਰਦੇ ਗੇ।
ਠੀਕ ਹੈ ਬਾਈ ਜੀ।
ਆਹ ਹੀ ਆ, ਉਹ ਵੀ ਮੈਥੋਂ ਰੱਖਦੇ ਸੀਗੇ, ਪੈਸੇ ਘਟਾਉਂਦੇ ਸੀਗੇ ਮੈਥੋਂ ਉਦੋਂ ਹੀ, ਪਰ ਮੈਂ ਦਿੱਤੀ ਨਹੀਂ। ਮੈਂ ਕਿਹਾ ਯਾਰ ਕੋਈ ਗੱਲ ਨਹੀਂ, ਕਿਸੇ ਭੈਣ ਭਾਈ ਕੋਈ ਬਰੀਡ ਬਣ ਜੂਗੀ।
ਠੀਕ ਹੈ ਬਾਈ ਜੀ।
ਕੱਟੀ ਬਹੁਤ ਜ਼ਿਆਦਾ ਪਾਦੀ ਹੈ, ਮੈਂ ਵੀ ਫੁੱਲ ਯਾਰ ਪਾਦੀ ਹੈ ਜੀ।
ਕੱਢ ਲਓ ਵੀਰੇ ਬਾਹਰ ਆਪਾਂ। ਕਿਹੜਾ ਸੂਆ ਸੂਈ ਵੀ ਇਹ ਬਾਈ ਜੀ?
ਹਾਂਜੀ ਹਾਂ, ਇਹ ਦੂਜੇ ਸੂਈ ਆ ਬਾਈ, ਤੀਜੇ ਸੂਗੀ ਗਾ।
ਠੀਕ ਹੈ, ਦੂਜਾ ਸੂਆ ਸੂਈ ਹੋਈ ਆ।
ਹਾਂਜੀ ਹਾਂਜੀ, ਤੇ ਦੁੱਧ ਬਾਈ ਜੀ ਇਹਨੇ ਵੀ ਵੀਹ ਪਲੱਸ ਦਿੱਤਾ ਜੀ।
ਠੀਕ,
ਹਾਂਜੀ ਹਾਂਜੀ, ਕਿਉਂਕਿ ਮੇਰੇ ਕੋਲ ਤਾਂ ਸਾਰੇ ਜਾਨਵਰ ਚੰਗੇ ਹੁੰਦੇ ਜੀ।
ਦੇਖ ਸਕਦੇ ਹੋ ਬਾਈ, ਬਾਡੀ ਬਣਤਰ ਦੀ ਚੰਗੀ ਆ, ਪਿੱਠ ਪੁੜੇ ਦੀ ਸੋਹਣੀ ਆ ਮੱਝ। ਇਸ ਟਾਈਮ ਬਾਈ ਜੀ ਇਹਦੇ ਹੇਠਾਂ ਦਸ ਲੀਟਰ ਦੁੱਧ ਤਿਆਰ ਆ, ਦਸ ਤੋਂ।
ਇੱਕ ਨਾ ਨਮਾਏ ਨਹੀਂ ਜਾਨਵਰ ਆ, ਚਿੱਟੀ ਤਾਂ ਵਾਲੀ ਲੱਗਦੀ ਆ।
ਠੀਕ ਹੈ ਜੀ, ਲੰਮਾ ਕੱਢ ਲਓ ਜੀ। ਕਿੰਨਾ ਟਾਈਮ ਹੋ ਗਿਆ ਬਾਈ ਕਾਲੇ ਸੂਈ ਨੂੰ ਇਹਨੂੰ ਮੱਝ ਨੂੰ?
ਸੂਈ ਨੂੰ ਇਹਨੂੰ ਹੋ ਗਏ ਹੋਣਗੇ ਯਾਰ ਬਾਈ ਛੇ ਮਹੀਨੇ ਮੰਨ ਲਓ,
ਛੇ ਮਹੀਨੇ ਹੋ ਗਏ ਬਾਈ ਸੂਈ ਨੂੰ, ਮੱਝ ਸੂਈ ਨੂੰ। ਆ ਜਾਓ ਬਾਈ ਜੀ ਵਾਪਸ ਆ ਜਾਓ।
ਘੱਟ ਵੀ ਹੋ ਸਕਦਾ ਮਾੜਾ ਮੋਟਾ।
ਤੋਕੜ ਮੱਝ ਵਿਕਾਊ ਆ ਬਾਈ ਕੋਲ। ਇਸ ਟਾਈਮ ਵੀਰੇ ਦਸ ਲੀਟਰ ਦੁੱਧ ਤਿਆਰ ਆ, ਮਗਰ ਬਾਈ ਇਹਦੇ ਕੱਟੀ ਆ। ਦੇਖ ਸਕਦੇ ਹੋ, ਡੇਢ ਕੁ ਮਹੀਨਾ ਹੋ ਗਿਆ ਬਾਈ ਇਹਦੇ ਟੀਕਾ ਭਰਾਈ ਨੂੰ, ਪਰ ਬਾਈ ਖਾਲੀ ਕਹਿ ਕੇ ਤੁਹਾਨੂੰ ਦੇ ਰਿਹਾ। ਦੂਜਾ ਸੂਆ ਸੂਈ ਹੋਈ ਹੈ।
ਵੈਸੇ ਮੈਂ ਰਹਿ ਜੂਗੀ ਨਿਸ਼ਾਨੀਆਂ ਸਾਰੀਆਂ ਦੇ ਦੂੰ। ਮੇਰੇ ਕੋਲ ਜਾਨਵਰ ਵੱਧ ਹੋ ਗਈ, ਕੈਮਰਾ ਮਾਰ ਕੇ ਵੇਖ ਬਾਈਆਂ ਨੂੰ ਬਿਠਾ ਲਿਆ ਆਪਾਂ, ਤਾਂ ਕਰਕੇ ਵੇਚਦਾ ਮੈਂ।
ਠੀਕ ਆ ਬਾਈ ਜੀ,
ਤੇਰੇ ਚਾਰ ਦਿਨ ਖੜਾ ਕੇ ਜੱਟ ਪਾਸ ਕਰਕੇ ਮੈਂ ਤਾਂ ਭਾਵੇਂ ਜਿੰਨੇ ਦੀ ਮਰਜ਼ੀ ਵੇਚ ਲੇਗੀ ਜੀ।
ਠੀਕ ਹੈ। ਇਹਦਾ ਕੀ ਮੁੱਲ ਕਰਦੇ ਬਾਈ ਜੀ ਆਪਾਂ?
ਇਹਦਾ ਮੁੱਲ ਬਾਈ ਜੀ
ਪਿੱਠ ਪੁੜੀ ਦੀ ਸੋਹਣੀ ਆ, ਰੰਗ ਰੂਪ ਦੀ ਸੋਹਣੀ ਆ।
ਹਰਿਆਣੇ ਚੋਂ ਆਈ ਹੈ ਬਾਈ ਝੋਟੀ ਪਿਓਰ, ਜਾਨਵਰ ਸਾਰੇ ਆਪਣੇ ਉਧਰ ਹੀ ਆਉਂਦੇ ਜੀ।
ਠੀਕ ਹੋ ਜੀ।
ਹਾਂਜੀ ਹਾਂਜੀ, ਝੋਟੀ ਨੇ ਵੀਹ ਪਲੱਸ ਦੁੱਧ ਦਿੱਤਾ ਬਾਈ ਇਹਦਾ।
ਕੀ ਮੁੱਲ ਕੀ ਕਰਦੇ ਵੀਰ ਆਪਾਂ ਇਹਦਾ?
ਮੁੱਲ ਇਹਦਾ ਯਾਰ ਬਾਈ ਪੈਂਹਠ ਹਜ਼ਾਰ ਰੁਪਇਆ।
ਮੁੱਲ ਇਹਦਾ ਪੈਂਹਠ ਹਜ਼ਾਰ ਹੋ ਜੂ ਬਾਈ ਜੀ ਮੌਕੇ ਤੇ ਥੋੜਾ ਬਹੁਤਾ ਮੰਤਨ।
ਹਾਂ, ਮਾਨਤਾਨ ਕਰ ਦਿਆਂਗੇ ਜੀ।
ਠੀਕ ਹੈ ਬਾਈ ਜੀ, ਤੇ ਆਪਣਾ ਕੰਟੈਕਟ ਨੰਬਰ ਕਨਫਰਮ ਕਰ ਦਿਓ ਜੀ।
ਕੰਟੈਕਟ ਨੰਬਰ ਅਠਾਨਵੇਂ ਇੱਕ ਬਿਆਲੀ ਜੀ ਇਕਵੰਜਾ ਨੌ ਸੌ ਇਕਾਨਵੇਂ ਜੀ।
ਹਾਂਜੀ, ਇਹ ਬਾਈ ਦਾ ਕੰਟੈਕਟ ਨੰਬਰ ਆ। ਥੱਲੋਂ ਬਹੁਤ ਸਾਫ਼ ਆ ਵੀਰੇ ਝੋਟੀ, ਥਣਾਂ ਦੇ ਸੋਹਣਾ ਥਣ ਲੱਗਿਆ, ਪਿੱਠ ਪੁੜੀ ਦੀ ਸੋਹਣੀ ਆ, ਦੇਖ ਸਕਦੇ ਹੋ ਤੁਸੀਂ, ਬਹੁਤ ਸੋਹਣਾ ਥਣ ਲੱਗਿਆ ਹੈ। ਇਸੇ ਤਰ੍ਹਾਂ ਵੀਰੇ ਆਪਣੇ ਚੈਨਲ ਨੂੰ ਸਪੋਰਟ ਕਰਦੇ ਹੋ। Thank you ਬਾਈ ਜੀ।